ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਅਹ, ਬੜੀ ਆਮ ਜਿਹੀ ਚੀਜ਼ ਦੀ ਗੱਲ ਕਰਨੀ ਹੈ ਜੋ ਕਈ ਰਸੋਈਆਂ 'ਚ ਮਿਲ ਜਾਂਦੀ ਹੈ।
ਹਾਂਜੀ।
ਖਾਸ ਕਰਕੇ ਮਤਲਬ ਜਦੋਂ ਵਰਤ ਹੁੰਦੇ ਨੇ, ਸੇਂਧਾ ਨਮਕ।
ਹਾਂਜੀ, ਬਿਲਕੁਲ। ਤੇ ਇਹ ਵੇਖੋ, ਜਿਹੜਾ ਆਪਣਾ ਆਮ ਟੇਬਲ ਸਾਲਟ ਹੁੰਦਾ ਹੈ ਨਾ, ਉਹਦੇ ਨਾਲੋਂ ਕਾਫੀ ਵੱਖਰਾ ਹੈ।
ਅੱਛਾ।
ਹਾਂ, ਇਹ ਕੁਦਰਤੀ ਹੈ, ਮਤਲਬ ਖਣਿਜ ਹੈ ਇੱਕ ਤਰ੍ਹਾਂ ਦਾ। ਚਟਾਨਾਂ ਚੋਂ ਕੱਢਦੇ ਨੇ ਇਹਨੂੰ, ਇਸ ਲਈ rocksalt ਵੀ ਕਹਿ ਦਿੰਦੇ ਨੇ।
ਹੂੰ ਹੂੰ
ਸਮੁੰਦਰ ਤੋਂ ਨਹੀਂ ਆਉਂਦਾ। ਤੇ ਰੰਗ ਵੀ ਇਹਦੇ ਅ, ਕਈ ਤਰ੍ਹਾਂ ਦੇ ਹੋ ਸਕਦੇ ਨੇ, ਕਦੇ ਚਿੱਟਾ ਜਿਹਾ, ਕਦੇ ਹਲਕਾ ਗੁਲਾਬੀ, ਕਈ ਵਾਰੀ ਥੋੜਾ ਨੀਲਾ ਜਿਹਾ ਵੀ ਲੱਗਦਾ ਹੈ।
ਬਿਲਕੁਲ। ਅਤੇ ਇਹਦੇ ਗੁਣਾਂ ਬਾਰੇ ਵੀ ਮਤਲਬ ਕਾਫੀ ਗੱਲਾਂ ਹੁੰਦੀਆਂ ਨੇ। ਕੋਈ ਕਹਿੰਦਾ ਬਹੁਤ ਵਧੀਆ, ਕੋਈ ਕਹਿੰਦਾ ਹੈ ਧਿਆਨ ਨਾਲ ਵਰਤੋ।
ਹਾਂਜੀ, ਇਹੀ ਗੱਲ ਹੈ।
ਸੋ ਅੱਜ ਆਪਾਂ ਇਸੇ ਤੇ ਥੋੜੀ ਗਹਿਰਾਈ 'ਚ ਗੱਲ ਕਰਾਂਗੇ। ਆਪਣੇ ਕੋਲ ਇੱਕ ਸਰੋਤ ਹੈ, ਸੇਂਧਾ ਨਮਕ, ਗੁਣ, ਕਮੀ ਅਤੇ ਵਰਤੋਂ। ਆਪਾਂ ਇਸੇ ਦੇ ਆਧਾਰ ਤੇ ਵੇਖਾਂਗੇ ਕਿ ਮਾਮਲਾ ਕੀ ਹੈ।
ਸਹੀ ਗੱਲ ਹੈ। ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਇਹ ਅਸਲ ਵਿੱਚ ਚੀਜ਼ ਕੀ ਹੈ, ਕੀ ਫਾਇਦੇ ਦੱਸੇ ਗਏ ਨੇ, ਕੀ ਨੁਕਸਾਨ ਨੇ ਤੇ ਇਹਨੂੰ ਮਤਲਬ ਠੀਕ ਤਰੀਕੇ ਨਾਲ ਕਿਵੇਂ ਵਰਤਿਆ ਜਾਵੇ। ਸਾਰਾ ਕੁਝ ਸਰੋਤ ਦੇ ਹਿਸਾਬ ਨਾਲ।
ਚਲੋ ਫਿਰ ਸ਼ੁਰੂ ਕਰਦੇ ਹਾਂ, ਇਹ ਹੈ ਕੀ ਤੇ ਆਉਂਦਾ ਕਿੱਥੋਂ ਹੈ? ਸਰੋਤ ਕਹਿੰਦਾ ਹੈ ਕਿ ਇਹ ਕੁਦਰਤੀ ਖਣਿਜ ਹੈ, ਹਿਮਾਲਿਆ ਵਾਲੇ ਪਾਸੇ ਦੀਆਂ ਚੱਟਾਨਾਂ ਚੋਂ ਨਿਕਲਦਾ ਹੈ ਜ਼ਿਆਦਾਤਰ।
ਹਾਂਜੀ।
ਜਿਵੇਂ ਭਾਰਤ 'ਚ ਉੱਤਰਾਖੰਡ, ਹਿਮਾਚਲ, ਰਾਜਸਥਾਨ ਦੇ ਕੁਝ ਇਲਾਕੇ ਤੇ ਨਾਲ ਨੇਪਾਲ ਤੇ ਪਾਕਿਸਤਾਨ ਵੀ, ਖਾਸ ਕਰਕੇ ਉਹਨਾਂ ਦਾ ਪੰਜਾਬ ਸੂਬਾ।
ਹਾਂ, ਤੇ ਇਹਦੀ ਇੱਕ ਹੋਰ ਖਾਸ ਗੱਲ ਹੈ, ਇਹਦੀ ਰਿਵਾਇਤੀ ਵਰਤੋਂ। ਸਰੋਤ ਦੱਸਦਾ ਹੈ ਕਿ ਇਹਨੂੰ ਨਾ ਬਹੁਤ ਸ਼ੁੱਧ ਮੰਨਿਆ ਜਾਂਦਾ ਹੈ।
ਅੱਛਾ।
ਹਾਂ, ਤਾਂ ਹੀ ਤਾਂ ਭਾਰਤ ਵਿੱਚ ਜਦੋਂ ਲੋਕ ਵਰਤ ਰੱਖਦੇ ਨੇ ਤਾਂ ਖਾਣ ਪੀਣ 'ਚ ਆਮ ਤੌਰ ਤੇ ਇਹੀ ਨਮਕ ਵਰਤਦੇ ਨੇ, ਆਮ ਨਮਕ ਨਹੀਂ ਵਰਤਦੇ ਉਦੋਂ।
ਹੂੰ, ਇਹ ਤਾਂ ਹੈ। ਪਰ ਅੱਜਕੱਲ੍ਹ ਜੇ ਆਪਾਂ ਦੁਕਾਨ ਤੇ ਜਾਈਏ ਤਾਂ ਕਈ ਨਾਵਾਂ ਨਾਲ ਮਿਲਦਾ ਹੈ। ਕੋਈ ਗੁਲਾਬੀ ਨਮਕ ਕਹਿੰਦਾ ਹੈ, ਕੋਈ ਹਿਮਾਲੀਅਨ ਸਾਲਟ, ਕੋਈ ਲਾਈਟ ਸਾਲਟ ਜਾਂ ਲੋ ਸੋਡੀਅਮ ਸਾਲਟ ਵੀ ਕਹਿੰਦਾ ਹੈ।
ਹਾਂਜੀ ਹਾਂਜੀ
ਇਹ ਲੋ ਸੋਡੀਅਮ ਵਾਲੀ ਗੱਲ ਕੀ ਹੈ? ਕਿ ਸੱਚੀ ਸੋਡੀਅਮ ਘੱਟ ਹੁੰਦਾ ਹੈ ਇਹਦੇ 'ਚ?
ਬਿਲਕੁਲ, ਸਰੋਤ ਇਹੀ ਦੱਸਦਾ ਹੈ। ਜਿਹੜਾ ਆਮ ਆਪਣਾ ਨਮਕ ਹੁੰਦਾ ਹੈ ਨਾ, ਉਹਦੇ ਨਾਲੋਂ ਸੇਂਧਾ ਨਮਕ 'ਚ ਸੋਡੀਅਮ ਦੀ ਮਾਤਰਾ ਕੁਝ ਘੱਟ ਹੁੰਦੀ ਹੈ।
ਅੱਛਾ।
ਪਰ ਇੱਕ ਹੋਰ ਗੱਲ ਹੈ ਇੱਥੇ, ਸੋਡੀਅਮ ਭਾਵੇਂ ਘੱਟ ਹੈ, ਪਰ ਜਿਹੜੇ ਦੂਜੇ ਖਣਿਜ ਨੇ, ਜਿਵੇਂ ਮੈਗਨੀਸ਼ੀਅਮ ਹੋ ਗਿਆ, ਪੋਟਾਸ਼ੀਅਮ ਹੋ ਗਿਆ, ਉਹ ਆਮ ਨਮਕ ਨਾਲੋਂ ਇਹਦੇ 'ਚ ਜ਼ਿਆਦਾ ਮਿਲਦੇ ਨੇ।
ਓ, ਮਤਲਬ ਸੋਡੀਅਮ ਘੱਟ ਪਰ ਮੈਗਨੀਸ਼ੀਅਮ, ਪੋਟਾਸ਼ੀਅਮ ਵਰਗੇ ਹੋਰ ਮਿਨਰਲਸ ਜ਼ਿਆਦਾ। ਫਿਰ ਤਾਂ ਸੁਣਨ 'ਚ ਬੜਾ ਹੈਲਦੀ ਲੱਗਦਾ ਹੈ ਇਹ।
ਹਾਂ, ਸੁਣਨ ਨੂੰ ਤਾਂ ਇਹੀ ਲੱਗਦਾ ਹੈ।
ਪਰ ਕੀ ਡਾਕਟਰ, ਡਾਈਟੀਸ਼ੀਅਨ ਵਗੈਰਾ ਵੀ ਇਹੀ ਮੰਨਦੇ ਨੇ? ਸਰੋਤ 'ਚ ਕੁਝ ਮਾਹਿਰਾਂ ਦੇ ਵਿਚਾਰ ਵੀ ਹੈਗੇ ਨੇ, ਹਨਾ?
ਹਾਂਜੀ, ਦੋ ਮਾਹਿਰਾਂ ਦੀ ਗੱਲ ਕੀਤੀ ਗਈ ਹੈ ਤੇ ਦੋਵਾਂ ਦੇ ਵਿਚਾਰ ਥੋੜੇ ਮਤਲਬ ਅਲੱਗ ਨੇ।
ਅੱਛਾ।
ਪਹਿਲਾਂ ਡਾਕਟਰ ਅਨੂ ਅਗਰਵਾਲ ਨੇ, ਏਮਸ 'ਚ ਡਾਈਟੀਸ਼ੀਅਨ ਰਹਿ ਚੁੱਕੇ ਨੇ ਤੇ ਵਨ diet ਟੁਡੇ ਦੇ ਸੰਸਥਾਪਕ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਸੇਂਧਾ ਨਮਕ ਨੂੰ ਸਹੀ ਮਾਤਰਾ 'ਚ, ਮਤਲਬ ਸੰਤੁਲਨ ਨਾਲ ਵਰਤਿਆ ਜਾਵੇ ਤਾਂ ਹਾਂ, ਇਹ ਸਿਹਤ ਲਈ ਚੰਗਾ ਹੋ ਸਕਦਾ ਹੈ।
ਸੰਤੁਲਿਤ ਮਾਤਰਾ, ਇਹ ਬੜਾ ਜ਼ਰੂਰੀ ਸ਼ਬਦ ਲੱਗ ਰਿਹਾ ਹੈ। ਤੇ ਦੂਜੇ ਮਾਹਿਰ?
ਦੂਜੇ ਨੇ doctor Aditi Sharma, S A P diet clinic ਵਾਲੇ। ਉਹ ਸੀਨੀਅਰ ਕੰਸਲਟੈਂਟ ਡਾਈਟੀਸ਼ੀਅਨ ਨੇ। ਉਹ ਥੋੜਾ ਸਾਵਧਾਨ ਰਹਿਣ ਨੂੰ ਕਹਿੰਦੇ ਨੇ।
ਹਾਂ।
ਉਹਨਾਂ ਦਾ ਕਹਿਣਾ ਹੈ ਕਿ ਸਿਰਫ ਇਹ ਦੇਖ ਕੇ ਕਿ ਇਹ ਲੋ ਸੋਡੀਅਮ ਸਾਲਟ ਹੈ, ਇਹਦੀ ਅੰਨ੍ਹੇਵਾਹ ਵਰਤੋਂ ਸ਼ੁਰੂ ਕਰ ਦੇਣੀ, ਉਹ ਨੁਕਸਾਨ ਵੀ ਕਰ ਸਕਦੀ ਹੈ।
ਹੂੰ ਤਾਂ ਇੱਕ ਪਾਸੇ ਸੰਤੁਲਨ ਦੀ ਗੱਲ, ਦੂਜੇ ਪਾਸੇ ਚੇਤਾਵਨੀ। ਇਹ ਦੋਵੇਂ ਗੱਲਾਂ ਤਾਂ ਹੀ ਸਮਝ ਆਉਣਗੀਆਂ ਜੇ ਆਪਾਂ ਪਹਿਲਾਂ ਇਹ ਵੇਖੀਏ ਕਿ ਨਮਕ, ਖਾਸ ਕਰਕੇ ਸੋਡੀਅਮ, ਕਰਦਾ ਕੀ ਹੈ ਸਰੀਰ 'ਚ, ਕਿੰਨਾ ਕੁ ਜ਼ਰੂਰੀ ਹੈ।
ਬਿਲਕੁਲ ਸਹੀ। ਵੇਖੋ, ਸਰੋਤ ਕਹਿੰਦਾ ਹੈ ਕਿ ਸੋਡੀਅਮ, ਜਿਹੜਾ ਹਰ ਨਮਕ 'ਚ ਹੁੰਦਾ ਹੈ, ਉਹ ਸਾਡੇ ਸਰੀਰ ਲਈ ਚਾਹੀਦਾ ਜ਼ਰੂਰ ਹੈ, ਬਹੁਤ ਜ਼ਰੂਰੀ ਹੈ।
ਅੱਛਾ।
ਇਹਦਾ ਮੇਨ ਕੰਮ ਹੈ ਸਰੀਰ 'ਚ ਪਾਣੀ ਦਾ ਬੈਲੈਂਸ ਬਣਾ ਕੇ ਰੱਖਣਾ ਤੇ ਨਾਲੇ ਸਰੀਰ ਦੇ ਸਾਰੇ ਹਿੱਸਿਆਂ ਤੱਕ ਆਕਸੀਜਨ ਤੇ ਜਿਹੜੇ ਹੋਰ ਪੌਸ਼ਟਿਕ ਤੱਤ ਨੇ, ਉਹ ਪਹੁੰਚਾਉਣ 'ਚ ਵੀ ਇਹ ਮਦਦ ਕਰਦਾ ਹੈ।
ਤਾਂ ਮਤਲਬ ਸੋਡੀਅਮ ਜ਼ਰੂਰੀ ਤਾਂ ਹੈਗਾ, ਪਰ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੋ ਜਾਵੇ ਤਾਂ ਮਾੜਾ ਹੈ। ਪਰ ਸੇਂਧਾ ਨਮਕ ਦੀ ਜਦੋਂ ਗੱਲ ਆਉਂਦੀ ਹੈ, ਇੱਕ ਬਹੁਤ ਵੱਡੀ ਕਮੀ ਦੱਸੀ ਹੈ ਡਾਕਟਰ ਅਨੂ ਅਗਰਵਾਲ ਨੇ ਵੀ। ਉਹ ਬਹੁਤ ਜ਼ਰੂਰੀ ਹੈ ਨੋਟ ਕਰਨੀ।
ਹਾਂਜੀ, ਤੇ ਸ਼ਾਇਦ ਇਹ ਸਭ ਤੋਂ ਵੱਡਾ ਪੁਆਇੰਟ ਹੈ ਇਸ ਸਾਰੀ ਗੱਲਬਾਤ ਦਾ। ਡਾਕਟਰ ਅਨੂ ਅਗਰਵਾਲ ਦੇ ਹਵਾਲੇ ਨਾਲ ਸਰੋਤ ਬਿਲਕੁਲ ਸਾਫ਼ ਕਹਿੰਦਾ ਹੈ ਕਿ ਸੈਂਧਾ ਨਮਕ ਵਿੱਚ ਆਇਓਡੀਨ ਹੁੰਦਾ ਹੀ ਨਹੀਂ, ਬਿਲਕੁਲ ਜ਼ੀਰੋ।
ਕੀ? ਆਇਓਡੀਨ ਬਿਲਕੁਲ ਨਹੀਂ?
ਹਾਂਜੀ, ਬਿਲਕੁਲ ਨਹੀਂ। ਇਹ ਇਹਦੀ ਸਭ ਤੋਂ ਵੱਡੀ, ਮਤਲਬ ਅ, ਕਮੀ ਕਹਿ ਲਓ।
ਇਹ ਤਾਂ ਬਹੁਤ ਹੀ ਮਤਲਬ ਸੀਰੀਅਸ ਗੱਲ ਹੈ। ਆਪਾਂ ਤਾਂ ਹਮੇਸ਼ਾ ਸੁਣਦੇ ਹਾਂ ਕਿ ਆਇਓਡੀਨ ਵਾਲਾ ਨਮਕ ਖਾਓ। ਜੇ ਆਇਓਡੀਨ ਹੈ ਹੀ ਨਹੀਂ, ਤਾਂ ਇਹਦੀ ਕਮੀ ਨਾਲ ਫਿਰ ਕੀ ਹੋ ਸਕਦਾ ਹੈ? ਕੀ ਨੁਕਸਾਨ ਨੇ?
ਬਹੁਤ ਨੁਕਸਾਨ ਹੋ ਸਕਦੇ ਨੇ।
ਹੂੰ
ਸਰੋਤ ਦੱਸਦਾ ਹੈ ਕਿ ਆਇਓਡੀਨ ਦੀ ਕਮੀ ਨਾਲ ਕਈ ਵੱਡੀਆਂ ਬਿਮਾਰੀਆਂ ਲੱਗ ਸਕਦੀਆਂ ਨੇ, ਜਿਵੇਂ ਸਭ ਤੋਂ ਆਮ ਹੈ ਗਠੀਆ, ਜਿਹਨੂੰ ਗੋਇਟਰ ਕਹਿੰਦੇ ਨੇ, ਗਲੇ 'ਚ ਗਿਲਟੀ ਜਿਹੀ ਬਣ ਜਾਂਦੀ ਹੈ।
ਹਾਂ ਹਾਂ ਸੁਣਿਆ।
ਉਸ ਤੋਂ ਇਲਾਵਾ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਆ ਸਕਦੀ ਹੈ, ਵਾਟਰ ਰਿਟੈਂਸ਼ਨ, ਮਤਲਬ ਸਰੀਰ 'ਚ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਸੋਜ ਆ ਜਾਂਦੀ ਹੈ।
ਅੱਛਾ।
ਥਾਇਰੋਇਡ ਗਲੈਂਡ ਦੀਆਂ ਪ੍ਰੋਬਲਮਾਂ ਹੋ ਸਕਦੀਆਂ ਨੇ ਤੇ ਇਹ ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਹੁੰਦਾ ਨਾ, ਭੋਜਨ ਤੋਂ ਐਨਰਜੀ ਬਣਾਉਣ ਦਾ ਕੰਮ, ਉਹਨੂੰ ਵੀ ਹੌਲੀ ਕਰ ਸਕਦਾ ਹੈ।
ਓਹੋ, ਇਹ ਤਾਂ ਬਹੁਤ ਹੀ ਗੰਭੀਰ ਨਤੀਜੇ ਨੇ। ਇੱਕ ਪਾਸੇ ਆਪਾਂ ਗੱਲ ਕਰ ਰਹੇ ਸੀ ਕਿ ਸੋਡੀਅਮ ਘੱਟ ਹੈ, ਮਿਨਰਲ ਜ਼ਿਆਦਾ ਨੇ, ਤੇ ਦੂਜੇ ਪਾਸੇ ਆਇਓਡੀਨ ਹੈ ਹੀ ਨਹੀਂ। ਫਿਰ ਤਾਂ ਸੱਚੀ ਉਹ ਜਿਹੜੀ ਸੰਤੁਲਨ ਵਾਲੀ ਗੱਲ ਸੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ।
ਬਿਲਕੁਲ, ਤੇ ਇਹ ਸੰਤੁਲਨ ਸਿਰਫ ਸੇਂਧਾ ਨਮਕ ਲਈ ਨਹੀਂ, ਇਹ ਤਾਂ ਆਪਾਂ ਜਿੰਨਾ ਵੀ ਨਮਕ ਖਾਂਦੇ ਆ, ਉਹ ਸਾਰੇ ਲਈ ਜ਼ਰੂਰੀ ਹੈ। ਸਰੋਤ ਨੇ ਇਸ ਬਾਰੇ ਕੁਝ ਅੰਕੜੇ ਵੀ ਦਿੱਤੇ ਨੇ ਜੋ ਕਾਫੀ, ਮਤਲਬ, ਚਿੰਤਾ ਵਾਲੇ ਨੇ।
ਹਾਂ, ਮੈਂ ਦੇਖ ਰਿਹਾ ਸੀ, ਜਿਵੇਂ ਵਿਸ਼ਵ ਸਿਹਤ ਸੰਗਠਨ W H O ਕਹਿੰਦਾ ਹੈ ਕਿ ਇੱਕ ਸਿਹਤਮੰਦ ਬੰਦੇ ਨੂੰ ਦਿਨ 'ਚ ਪੰਜ ਗ੍ਰਾਮ ਤੋਂ ਵੱਧ ਨਮਕ ਨਹੀਂ ਖਾਣਾ ਚਾਹੀਦਾ।
ਹਾਂਜੀ, ਪੰਜ ਗ੍ਰਾਮ ਮਤਲਬ ਲਗਭਗ ਇੱਕ ਚਾਹ ਵਾਲਾ ਚਮਚਾ।
ਬਸ ਇੱਕ ਚਮਚਾ। ਪਰ ਅਸਲੀਅਤ ਕੀ ਹੈ? ਸਰੋਤ 'ਚ ਆਸਟ੍ਰੇਲੀਆ ਦੇ George Institute of Global Health the study ਦਾ ਜ਼ਿਕਰ ਹੈ। ਉਹ ਕੀ ਕਹਿੰਦੀ ਹੈ?
ਉਹ ਸਟੱਡੀ ਦੱਸਦੀ ਹੈ ਕਿ ਇੱਕ ਔਸਤ ਭਾਰਤੀ, ਐਵਰੇਜ ਇੰਡੀਅਨ, ਰੋਜ਼ ਦਾ ਲਗਭਗ ਗਿਆਰਾਂ ਗ੍ਰਾਮ ਨਮਕ ਖਾ ਰਿਹਾ ਹੈ।
ਇਹ ਗਿਆਰਾਂ ਗ੍ਰਾਮ, ਇਹ ਤਾਂ ਡਬਲ ਤੋਂ ਵੀ ਜ਼ਿਆਦਾ ਹੋ ਗਿਆ। ਪੰਜ ਗ੍ਰਾਮ ਕਿੱਥੇ, ਗਿਆਰਾਂ ਗ੍ਰਾਮ ਕਿੱਥੇ? ਇਹ ਤਾਂ ਬਹੁਤ ਹੀ ਜ਼ਿਆਦਾ ਹੈ।
ਹਾਂਜੀ, ਬਹੁਤ ਜ਼ਿਆਦਾ। ਇੰਨਾ ਜ਼ਿਆਦਾ ਕਿ ਸਰੋਤ 'ਚ I C M R ਦੇ ਵਿਗਿਆਨੀਆਂ ਦਾ ਬਿਆਨ ਵੀ ਹੈਗਾ ਹੈ। ਉਹ ਕਹਿੰਦੇ ਨੇ ਕਿ ਭਾਰਤ 'ਚ ਜਿਹੜੀ ਨਮਕ ਦੀ ਇੰਨੀ ਜ਼ਿਆਦਾ ਖਪਤ ਹੈ, ਇਹ ਇੱਕ ਲੁਕਵੀਂ ਮਹਾਮਾਰੀ ਨੂੰ ਵਧਾ ਰਹੀ ਹੈ।
ਹਿਡਨ ਐਪੀਡੈਮਿਕ।
ਲੁਕਵੀਂ ਮਹਾਮਾਰੀ, ਸੁਣ ਕੇ ਹੀ ਡਰ ਲੱਗਦਾ ਹੈ। ਮਤਲਬ ਇਹ ਹੋਇਆ ਕਿ ਆਪਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਤੇ ਜ਼ਿਆਦਾ ਨਮਕ ਖਾਣ ਨਾਲ ਅੰਦਰ ਹੀ ਅੰਦਰ ਕਈ ਬਿਮਾਰੀਆਂ ਪੈਦਾ ਹੋ ਰਹੀਆਂ ਨੇ।
ਬਿਲਕੁਲ, ਜਿਵੇਂ ਹਾਈ ਬੀਪੀ, ਦਿਲ ਦੇ ਰੋਗ, ਸਟ੍ਰੋਕ ਵਗੈਰਾ।
ਤੇ ਇਹ ਇੰਨਾ ਜ਼ਿਆਦਾ ਨਮਕ ਆ ਕਿੱਥੋਂ ਰਿਹਾ ਆਪਣੀ ਖੁਰਾਕ 'ਚ? ਸਰੋਤ 'ਚ ਡਾਈਟੀਸ਼ੀਅਨ ਡਾਕਟਰ ਮਨੂ ਅਗਰਵਾਲ ਦਾ ਜ਼ਿਕਰ ਹੈ। ਉਹਨਾਂ ਨੇ ਕੁਝ ਕਾਰਨ ਦੱਸੇ ਨੇ।
ਹਾਂ, ਡਾਕਟਰ ਮਨੂ ਅਗਰਵਾਲ ਦੱਸਦੇ ਨੇ ਕਿ ਅੱਜਕੱਲ ਜਿਹੜਾ ਪੈਕੇਟਾਂ ਵਾਲਾ ਖਾਣਾ ਹੈ, ਪ੍ਰੋਸੈਸਡ ਫੂਡ, ਫਾਸਟ ਫੂਡ, ਬਾਹਰ ਦਾ ਖਾਣਾ, ਇਹ ਸਭ ਬਹੁਤ ਵੱਧ ਗਿਆ।
ਹੂੰ
ਇਹਨਾਂ ਸਾਰੀਆਂ ਚੀਜ਼ਾਂ 'ਚ ਨਮਕ ਬਹੁਤ ਹੁੰਦਾ ਹੈ ਤੇ ਨਾਲੇ ਆਪਣੀ ਜੀਭ ਨੂੰ ਵੀ ਜ਼ਿਆਦਾ ਸਵਾਦ ਚਾਹੀਦਾ ਹੁੰਦਾ ਹੈ, ਤਾਂ ਵੀ ਲੋਕ ਉੱਪਰੋਂ ਨਮਕ ਪਾਈ ਜਾਂਦੇ ਨੇ।
ਇਹ ਗੱਲ ਤਾਂ ਹੈਗੀ ਹੈ। ਚਿਪਸ ਹੋ ਗਏ, ਨਮਕੀਨ, ਸੌਸ, ਅਚਾਰ, ਇੱਥੋਂ ਤੱਕ ਕਿ ਬ੍ਰੈਡ 'ਚ ਵੀ ਕਾਫੀ ਨਮਕ ਹੁੰਦਾ ਹੈ। ਤਾਂ ਹੁਣ ਇਹ ਸਾਰੀ ਸਥਿਤੀ ਵੇਖ ਕੇ ਤੇ ਖਾਸ ਕਰਕੇ ਇਹ ਜਾਣ ਕੇ ਕਿ ਸੇਂਧਾ ਨਮਕ 'ਚ ਆਇਓਡੀਨ ਨਹੀਂ ਹੈ, ਤਾਂ ਫਿਰ ਕਰੀਏ ਕੀ? ਡਾਕਟਰ ਮਨੂ ਅਗਰਵਾਲ ਨੇ ਕੋਈ ਹੱਲ ਦੱਸਿਆ ਕਿ ਸੰਤੁਲਨ ਕਿਵੇਂ ਬਣਾਈਏ?
ਹਾਂ, ਉਹਨਾਂ ਨੇ ਇੱਕ ਬਹੁਤ ਪ੍ਰੈਕਟੀਕਲ ਜਿਹਾ ਹੱਲ ਦੱਸਿਆ ਹੈ। ਉਹ ਕਹਿੰਦੇ ਨੇ ਕਿ ਦੇਖੋ, ਸਰੀਰ ਨੂੰ ਆਇਓਡੀਨ ਤਾਂ ਚਾਹੀਦਾ ਹੀ ਚਾਹੀਦਾ ਹੈ।
ਹਾਂ, ਉਹ ਤਾਂ ਜ਼ਰੂਰੀ ਹੈ।
ਸੋ ਉਹਦੇ ਲਈ ਕੀ ਕਰੋ ਕਿ ਜਿਹੜਾ ਘਰ 'ਚ ਰੋਜ਼ ਖਾਣਾ ਬਣਦਾ ਹੈ, ਦਾਲ, ਸਬਜ਼ੀ ਵਗੈਰਾ, ਉਹਦੇ ਵਿੱਚ ਤਾਂ ਆਮ ਆਇਓਡੀਨ ਵਾਲਾ ਨਮਕ ਹੀ ਪਾਓ।
ਅੱਛਾ, ਮਤਲਬ ਕੁਕਿੰਗ ਵੇਲੇ ਰੈਗੂਲਰ ਆਇਓਡਾਈਜ਼ਡ ਸਾਲਟ। ਠੀਕ ਹੈ। ਫਿਰ ਸੇਂਧਾ ਨਮਕ ਕਦੋਂ ਵਰਤੀਏ?
ਉਹ ਕਹਿੰਦੇ ਨੇ ਕਿ ਜਿਹੜਾ ਨਮਕ ਆਪਾਂ ਉੱਪਰੋਂ ਦੀ ਪਾਉਂਦੇ ਆ ਨਾ ਖਾਣਾ ਤਿਆਰ ਹੋਣ ਤੋਂ ਬਾਅਦ, ਜਿਵੇਂ ਸਲਾਦ ਤੇ ਛਿੜਕ ਲਿਆ, ਦਹੀਂ 'ਚ ਪਾ ਲਿਆ, ਫਰੂਟ ਚਾਟ ਤੇ ਪਾ ਲਿਆ, ਜਾਂ ਚਟਨੀ, ਪਾਪੜ, ਅਚਾਰ ਵਗੈਰਾ 'ਚ ਵਰਤਣਾ ਹੈ, ਉੱਥੇ ਤੁਸੀਂ ਸੇਂਧਾ ਨਮਕ ਵਰਤ ਸਕਦੇ ਹੋ।
ਹਾਂ ਹਾਂ ਅੱਛਾ, ਇਹ ਵਧੀਆ ਤਰੀਕਾ ਲੱਗ ਰਿਹਾ ਹੈ।
ਹਾਂ, ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਮੇਨ ਖਾਣਾ ਹੈ ਉਹਦੇ ਤੋਂ ਆਇਓਡੀਨ ਮਿਲਦਾ ਰਹੂਗਾ ਤੇ ਉੱਪਰੋਂ ਦੀ ਥੋੜਾ ਬਹੁਤ ਸੇਂਧਾ ਨਮਕ ਵਰਤਣ ਨਾਲ ਸ਼ਾਇਦ ਉਹਦੇ ਵਾਲੇ ਫਾਇਦੇ, ਜਿਵੇਂ ਘੱਟ ਸੋਡੀਅਮ ਜਾਂ ਵੱਧ ਮਿਨਰਲ ਵਾਲੇ, ਉਹ ਵੀ ਮਿਲ ਜਾਣ। ਨਾਲੇ ਇਸ ਤਰ੍ਹਾਂ ਸ਼ਾਇਦ ਕੁੱਲ ਨਮਕ ਦੀ ਖਪਤ ਵੀ ਕੰਟਰੋਲ 'ਚ ਰਹੇ।
ਹਾਂ, ਇਹ ਕਾਫੀ ਅ, ਸਿਆਣੀ ਗੱਲ ਲੱਗ ਰਹੀ ਹੈ। ਮੁੱਖ ਖਾਣੇ 'ਚ ਆਇਓਡੀਨ ਪੱਕਾ ਕਰੋ ਤੇ ਉੱਪਰੋਂ ਛਿੜਕਣ ਲਈ ਸੇਂਧਾ ਵਰਤ ਲਓ, ਪਰ ਕੁੱਲ ਮਾਤਰਾ ਘੱਟ ਰੱਖੋ। ਪਰ ਨਾਲ ਹੀ ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਹੈ ਜਿਹੜੀ ਭੁੱਲਣੀ ਨਹੀਂ ਚਾਹੀਦੀ।
ਹਾਂਜੀ, ਬਹੁਤ ਜ਼ਰੂਰੀ ਚੇਤਾਵਨੀ। ਡਾਕਟਰ ਮਨੂ ਅਗਰਵਾਲ ਸਾਫ਼ ਕਹਿੰਦੇ ਨੇ ਕਿ ਸੇਂਧਾ ਨਮਕ ਨੂੰ ਕਦੇ ਵੀ, ਮਤਲਬ ਕਦੇ ਵੀ ਆਮ ਆਇਓਡੀਨ ਵਾਲੇ ਨਮਕ ਦਾ ਪੂਰਾ ਬਦਲ ਨਹੀਂ ਬਣਾਉਣਾ।
ਬਿਲਕੁਲ ਨਹੀਂ।
ਜੇ ਤੁਸੀਂ ਸਾਰਾ ਨਮਕ ਹੀ ਸੇਂਧਾ ਵਰਤਣਾ ਸ਼ੁਰੂ ਕਰ ਦਿੱਤਾ ਤਾਂ ਆਇਓਡੀਨ ਦੀ ਕਮੀ ਹੋ ਜਾਵੇਗੀ ਤੇ ਉਹਦੇ ਨਤੀਜੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਬਹੁਤ ਮਾੜੇ ਹੋ ਸਕਦੇ ਨੇ।
ਬਿਲਕੁਲ ਠੀਕ। ਸੋ ਘੁੰਮ ਫਿਰ ਕੇ ਗੱਲ ਸੰਤੁਲਨ ਤੇ ਹੀ ਆਉਂਦੀ ਹੈ। ਆਪਾਂ ਹੁਣ ਤੱਕ ਵੇਖ ਲਿਆ ਕਿ ਸੇਂਧਾ ਨਮਕ ਕੀ ਹੈ, ਕਿਵੇਂ ਬਣਦਾ, ਮਾਹਿਰ ਕੀ ਕਹਿੰਦੇ ਨੇ, ਆਇਓਡੀਨ ਵਾਲਾ ਮੁੱਦਾ ਕੀ ਹੈ, ਆਪਾਂ ਨਮਕ ਕਿੰਨਾ ਜ਼ਿਆਦਾ ਖਾ ਰਹੇ ਹਾਂ ਤੇ ਸਹੀ ਤਰੀਕਾ ਕੀ ਹੋ ਸਕਦਾ ਹੈ। ਇਹ ਸਭ ਹੋ ਗਿਆ, ਪਰ ਸਰੋਤ 'ਚ ਸੇਂਧਾ ਨਮਕ ਦੇ ਕੁਝ ਹੋਰ ਫਾਇਦੇ ਵੀ ਦੱਸੇ ਹੋਏ ਸੀ। ਉਹਨਾਂ ਬਾਰੇ ਕੀ ਕਿਹਾ ਗਿਆ ਹੈ?
ਹਾਂ, ਜਿਹੜਾ ਆਇਓਡੀਨ ਵਾਲਾ ਨੁਕਸਾਨਦਾਇਕ ਪਹਿਲੂ ਹੈ, ਉਹਦੇ ਤੋਂ ਇਲਾਵਾ ਕੁਝ ਹੋਰ ਲਾਭ ਵੀ ਗਿਣਾਏ ਗਏ ਨੇ। ਜਿਵੇਂ ਇਹਨੂੰ ਇੱਕ ਡੀਟੌਕਸੀਫਾਇਰ ਕਿਹਾ ਗਿਆ ਹੈ।
ਅੱਛਾ, ਮਤਲਬ ਸਰੀਰ ਚੋਂ ਗੰਦਗੀ ਕੱਢਣ ਵਾਲਾ।
ਹਾਂਜੀ, ਕੁਝ ਇਸ ਤਰ੍ਹਾਂ।
ਤੇ ਨਾਲੇ ਇਹ ਵੀ ਕਿਹਾ ਗਿਆ ਕਿ ਇਹ ਪਾਚਨ ਕਿਰਿਆ, ਮਤਲਬ ਡਾਈਜੈਸ਼ਨ ਨੂੰ ਠੀਕ ਕਰਨ 'ਚ ਮਦਦ ਕਰਦਾ ਹੈ ਤੇ ਜੇ ਗਲਾ ਦੁਖਦਾ ਹੋਵੇ ਤਾਂ ਉਹਨੂੰ ਵੀ ਆਰਾਮ ਦਿੰਦਾ ਹੈ।
ਠੀਕ ਹੈ, ਡੀਟੌਕਸ, ਪਾਚਨ, ਗਲਾ ਦਰਦ, ਹੋਰ ਵੀ ਕੁਝ?
ਹਾਂ, ਚਮੜੀ ਲਈ ਵੀ ਫਾਇਦੇ ਦੱਸੇ ਗਏ ਨੇ। ਕਹਿੰਦੇ ਨੇ ਕਿ ਜੇ ਇਹਨੂੰ ਨਾਰੀਅਲ ਤੇਲ ਜਾਂ ਦਹੀਂ 'ਚ ਮਿਲਾ ਕੇ ਲਗਾਈਏ ਤਾਂ ਇਹ ਇੱਕ ਵਧੀਆ ਕੁਦਰਤੀ ਸਕਰਬ ਦਾ ਕੰਮ ਕਰਦਾ ਹੈ। ਜਿਹੜੇ ਮਰੇ ਹੋਏ ਸੈੱਲ ਹੁੰਦੇ ਨੇ ਚਮੜੀ ਤੇ, ਉਹਨਾਂ ਨੂੰ ਹਟਾਉਂਦਾ ਹੈ ਤੇ ਰੰਗਤ ਵੀ ਸਾਫ਼ ਕਰਦਾ ਹੈ।
ਹੂੰ
ਨਾਲੇ ਜੇ ਮਾਸਪੇਸ਼ੀਆਂ 'ਚ ਦਰਦ ਹੋਵੇ ਤਾਂ ਉਸ ਤੋਂ ਵੀ ਰਾਹਤ ਮਿਲ ਸਕਦੀ ਹੈ।
ਇਹ ਤਾਂ ਫਿਰ ਘਰੇਲੂ ਨੁਸਖਿਆਂ ਵਾਂਗ ਹੋ ਗਏ ਕਾਫੀ। ਸਾਹ ਦੀਆਂ ਤਕਲੀਫਾਂ ਬਾਰੇ ਵੀ ਕੁਝ ਸੀ?
ਹਾਂ, ਇਹ ਵੀ ਜ਼ਿਕਰ ਹੈਗਾ ਕਿ ਸੇਂਧਾ ਨਮਕ ਜੇ ਕਿਸੇ ਨੂੰ ਐਲਰਜੀ ਹੋਵੇ, ਜ਼ੁਕਾਮ ਹੋਵੇ ਜਾਂ ਕੋਈ ਪੁਰਾਣੀ ਸਾਹ ਦੀ ਬਿਮਾਰੀ ਹੋਵੇ ਤਾਂ ਉਹਦੇ ਲੱਛਣਾਂ ਨੂੰ ਕੁਝ ਘੱਟ ਕਰ ਸਕਦਾ ਹੈ ਤੇ ਫੇਫੜਿਆਂ ਦੀ ਕੰਮ ਕਰਨ ਦੀ ਸ਼ਕਤੀ ਵੀ ਵਧਾ ਸਕਦਾ ਹੈ।
ਓਕੇ, ਤਾਂ ਕਈ ਤਰ੍ਹਾਂ ਦੇ ਫਾਇਦੇ ਗਿਣਾ ਦਿੱਤੇ ਨੇ: ਡੀਟੌਕਸ, ਪਾਚਨ, ਚਮੜੀ, ਮਾਸਪੇਸ਼ੀਆਂ ਦਾ ਦਰਦ ਤੇ ਸਾਹ ਪ੍ਰਣਾਲੀ ਲਈ ਵੀ।
ਜੀ ਹਾਂ, ਪਰ ਜਿਵੇਂ ਮੈਂ ਪਹਿਲਾਂ ਕਿਹਾ, ਇਹ ਸਾਰੇ ਫਾਇਦੇ ਇੱਕ ਪਾਸੇ ਨੇ ਤੇ ਆਇਓਡੀਨ ਦੀ ਕਮੀ ਦੂਜੇ ਪਾਸੇ।
ਹਾਂ, ਉਹ ਗੱਲ ਸਭ ਤੋਂ ਉੱਤੇ ਰੱਖਣੀ ਪੈਣੀ ਹੈ।
ਬਿਲਕੁਲ, ਸੰਤੁਲਨ ਤਾਂ ਬਣਾ ਕੇ ਰੱਖਣਾ ਹੀ ਪੈਣਾ ਹੈ। ਕਿਤੇ ਇੱਕ ਚੀਜ਼ ਦਾ ਫਾਇਦਾ ਲੈਣ ਲਈ ਦੂਜੀ ਜ਼ਰੂਰੀ ਚੀਜ਼ ਦਾ ਨੁਕਸਾਨ ਨਾ ਕਰ ਲਈਏ।
ਬਿਲਕੁਲ ਸਹੀ ਕਿਹਾ। ਚਲੋ ਫਿਰ ਅੱਜ ਦੀ ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹਾਂ। ਮੁੱਖ ਗੱਲਾਂ ਕੀ ਨਿਕਲੀਆਂ? ਪਹਿਲੀ ਤੇ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਸੇਂਧਾ ਨਮਕ 'ਚ ਆਇਓਡੀਨ ਬਿਲਕੁਲ ਨਹੀਂ ਹੁੰਦਾ। ਭਾਵੇਂ ਇਹ ਕੁਦਰਤੀ ਹੈ, ਸੋਡੀਅਮ ਘੱਟ ਹੈ, ਹੋਰ ਖਣਿਜ ਨੇ, ਪਰ ਆਇਓਡੀਨ ਜ਼ੀਰੋ ਹੈ। ਤੇ ਆਇਓਡੀਨ ਸਾਡੇ ਲਈ ਬਹੁਤ ਜ਼ਰੂਰੀ ਹੈ, ਖਾਸ ਕਰਕੇ ਥਾਇਰਾਇਡ ਲਈ ਤੇ ਦਿਮਾਗ ਲਈ।
ਹਾਂਜੀ, ਇਹ ਪਹਿਲੀ ਗੱਲ। ਦੂਜੀ ਇਹ ਕਿ ਭਾਰਤ 'ਚ ਲੋਕ ਲੋੜ ਤੋਂ ਬਹੁਤ ਜ਼ਿਆਦਾ, ਲਗਭਗ ਦੁੱਗਣਾ ਨਮਕ ਖਾ ਰਹੇ ਨੇ। ਇਹ ਆਪਣੇ ਆਪ 'ਚ ਇੱਕ ਵੱਡੀ ਸਮੱਸਿਆ ਹੈ ਜਿਹਨੂੰ ਲੁਕਵੀਂ ਮਹਾਮਾਰੀ ਕਿਹਾ ਗਿਆ। ਇਹ ਸਿਰਫ ਸੇਂਧਾ ਨਮਕ ਦੀ ਨਹੀਂ, ਹਰ ਤਰ੍ਹਾਂ ਦੇ ਨਮਕ ਦੀ ਜ਼ਿਆਦਾ ਵਰਤੋਂ ਦੀ ਗੱਲ ਹੈ।
ਸਹੀ। ਤੇ ਤੀਜੀ ਤੇ ਸ਼ਾਇਦ ਸਭ ਤੋਂ ਕੰਮ ਦੀ ਗੱਲ, ਉਹ ਹੈ ਸੰਤੁਲਨ ਵਾਲੀ ਪਹੁੰਚ। ਜਿਵੇਂ ਮਾਹਿਰਾਂ ਨੇ ਸਲਾਹ ਦਿੱਤੀ, ਰੋਜ਼ ਦੇ ਖਾਣੇ 'ਚ ਆਇਓਡੀਨ ਵਾਲਾ ਨਮਕ ਪਾਓ ਤਾਂ ਕਿ ਆਇਓਡੀਨ ਪੂਰਾ ਮਿਲੇ।
ਹੂੰ
ਤੇ ਸੇਂਧਾ ਨਮਕ ਨੂੰ ਉੱਪਰੋਂ ਦੀ ਛਿੜਕਣ ਲਈ ਥੋੜੀ ਮਾਤਰਾ 'ਚ ਵਰਤਿਆ ਜਾ ਸਕਦਾ ਹੈ। ਪਰ ਸਭ ਤੋਂ ਜ਼ਰੂਰੀ ਇਹ ਹੈ ਕਿ ਕੁੱਲ ਮਿਲਾ ਕੇ ਹਰ ਤਰ੍ਹਾਂ ਦੇ ਨਮਕ ਦੀ ਵਰਤੋਂ ਘੱਟ ਕਰਨੀ ਹੈ।
ਬਿਲਕੁਲ, ਆਇਓਡੀਨ ਦੀ ਲੋੜ ਵੀ ਪੂਰੀ ਕਰਨੀ ਹੈ ਤੇ ਜ਼ਿਆਦਾ ਨਮਕ ਦੇ ਖਤਰਿਆਂ ਤੋਂ ਵੀ ਬਚਣਾ ਹੈ।
ਹਾਂਜੀ, ਤਾਂ ਫਿਰ ਅੱਜ ਦੀ ਇਸ ਜਾਣਕਾਰੀ ਭਰੀ ਗੱਲਬਾਤ ਦੇ ਅਖੀਰ 'ਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਵੇਖੋ, ਇੱਕ ਪਾਸੇ ਤਾਂ ਸੇਂਧਾ ਨਮਕ ਨਾਲ ਜੁੜੀਆਂ ਪਰੰਪਰਾਵਾਂ ਨੇ, ਉਹਦੀ ਸ਼ੁੱਧਤਾ ਦੀ ਗੱਲ ਹੈ, ਵਰਤਾਂ 'ਚ ਉਹਦੀ ਵਰਤੋਂ ਹੈ ਤੇ ਸਰੋਤਾਂ ਨੇ ਵੀ ਕੁਝ ਫਾਇਦੇ ਗਿਣਾਏ ਨੇ।
ਹਾਂਜੀ।
ਦੂਜੇ ਪਾਸੇ ਅੱਜ ਦੀ ਸਾਇੰਸ ਤੇ ਡਾਕਟਰ ਬਹੁਤ ਸਾਫ਼-ਸਾਫ਼ ਕਹਿ ਰਹੇ ਨੇ ਕਿ ਆਇਓਡੀਨ ਦੀ ਕਮੀ ਬਹੁਤ ਖਤਰਨਾਕ ਹੈ।
ਹਾਂ, ਇਹ ਦੋਵੇਂ ਚੀਜ਼ਾਂ ਸਾਡੇ ਸਾਹਮਣੇ ਨੇ।
ਤਾਂ ਸਵਾਲ ਇਹ ਬਣਦਾ ਹੈ ਕਿ ਇਹਨਾਂ ਦੋਵਾਂ ਦੇ ਵਿਚਕਾਰ, ਪਰੰਪਰਾ ਤੇ ਸਿਹਤ ਦੀਆਂ ਲੋੜਾਂ ਦੇ ਵਿਚਕਾਰ ਇੱਕ ਆਮ ਬੰਦਾ ਸਹੀ ਸੰਤੁਲਨ ਕਿਵੇਂ ਲੱਭੇ, ਆਪਣੀ ਰੋਜ਼ ਦੀ ਖੁਰਾਕ ਨੂੰ ਕਿਵੇਂ ਢਾਲੇ ਕਿ ਪਰੰਪਰਾ ਦਾ ਵੀ ਥੋੜਾ ਮਾਣ ਰਹਿ ਜਾਵੇ, ਪਰ ਸਭ ਤੋਂ ਜ਼ਰੂਰੀ ਸਿਹਤ ਦੀਆਂ ਲੋੜਾਂ, ਖਾਸ ਕਰਕੇ ਆਇਓਡੀਨ ਦੀ ਲੋੜ, ਉਹਦੇ ਨਾਲ ਕੋਈ ਸਮਝੌਤਾ ਨਾ ਹੋਵੇ? ਇਹ ਸ਼ਾਇਦ ਹਰ ਕਿਸੇ ਨੂੰ ਆਪਣੇ ਆਪ ਤੋਂ ਪੁੱਛਣ ਵਾਲਾ ਸਵਾਲ ਹੈ।